ਨਮਸਕਾਰ, ਤੁਸੀਂ ਦੇਖ ਰਹੇ ਹੋ Sartar News channel ਤੇ ਮੈਂ ਸਰੋਵਰ ਰਹਿਣਾ ਜੀ। ਦੋਸਤੋ, ਹਰ ਰੋਜ਼ ਦੀ ਤਰ੍ਹਾਂ ਜਿਵੇਂ ਕਿ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਭਾਅ ਤੁਹਾਡੇ ਤੱਕ ਪਹੁੰਚਦੇ ਕੀਤੇ ਜਾਂਦੇ ਹਨ ਤੇ ਅੱਜ ਉਸੇ ਲੜੀ ਤਹਿਤ ਦੇ ਨਾਲ ਨਾਲ ਦੱਸ ਦਈਏ ਕਿ ਤੁਹਾਨੂੰ ਜਿਹੜਾ ਅੱਜ ਬਠਿੰਡੇ ਦੀ ਜਿਹੜੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਕਿ ਆਲੂ ਦਾ ਕੀ ਭਾਅ ਰਿਹਾ, ਤੁਹਾਨੂੰ ਦੱਸ ਦਈਏ ਕਿ ਜਿਹੜਾ ਘੱਟੋ ਘੱਟ ਆਲੂ ਦਾ ਭਾਅ ਸੋਲਾਂ ਰੁਪਏ ਪ੍ਰਤੀ ਕਿਲੋ ਔਰ ਵੱਧ ਤੋਂ ਵੱਧ ਵੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਆਲੂ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਵਿਕਿਆ। ਔਰ ਇਸ ਦੇ ਨਾਲ ਨਾਲ ਜੇ ਗੱਲ ਕੀਤੀ ਜਾਵੇ ਤਾਂ ਕੱਦੂ ਦੀ, ਤਾਂ ਜਿਹੜਾ ਕੱਦੂ ਦਾ ਰੇਟ ਅੱਜ ਘੱਟੋ ਘੱਟ ਦਸ ਰੁਪਏ ਔਰ ਵੱਧ ਤੋਂ ਵੱਧ ਪੰਦਰਾਂ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਕੱਦੂ ਵਿਕਿਆ। ਤੇ ਗੱਲ ਕੀਤੀ ਜਾਵੇ ਤਾਂ ਤੋਰੀ ਦੀ, ਇਸ ਦੇ ਨਾਲ ਨਾਲ ਜਿਹੜੀ ਤੋਰੀ ਦੀ ਸਬਜ਼ੀ ਹੈ, ਆਪਾਂ ਤੋਰੀ ਦੀ ਗੱਲ ਕਰਦੇ ਹਾਂ ਕਿ ਤੋਰੀ ਘੱਟੋ ਘੱਟ ਪੰਦਰਾਂ ਰੁਪਏ ਕਿਲੋ ਔਰ ਵੱਧ ਤੋਂ ਵੱਧ ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜੀ ਤੋਰੀ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਵਿਕੀ। ਦੋਸਤੋ, ਜਾਣਕਾਰੀ ਦੇ ਨਾਲ ਨਾਲ ਤੁਹਾਨੂੰ ਇਸ ਦੇ ਦੱਸ ਦਈਏ ਕਿ ਜਿਹੜੇ ਸਬਜ਼ੀਆਂ ਦੇ ਵਿਕਰੇਤੇ ਹੁੰਦੇ, ਜਿਹੜੇ ਰਿਟੇਲ ਦੇ ਵਿੱਚ ਸਬਜ਼ੀ ਵੇਚਦੇ ਆ, ਰੇਹੜੀਆਂ ਫੜੀਆਂ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਉਹ ਤੁਹਾਨੂੰ ਬਹੁਤ ਜ਼ਿਆਦਾ ਰੇਟ ਦੱਸ ਦਿੰਦੇ ਆ ਕਿ ਦੁੱਗਣੇ ਤਿੱਗਣੇ ਰੇਟ ਦੱਸ ਦਿੰਦੇ ਆ। ਕਿ ਹਰ ਰੋਜ਼ ਦੀ ਤਰ੍ਹਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤਾਂ ਕਿ ਜਿਹੜੇ ਸਾਨੂੰ ਸਬਜ਼ੀਆਂ ਦੇ ਭਾਅ ਤੁਹਾਡੇ ਤੱਕ ਪਹੁੰਚਦੇ ਪਹੁੰਚ ਸਕਣ, ਕਿ ਤੁਹਾਨੂੰ ਇਸ ਗੱਲ ਦਾ ਪਤਾ ਹੋਵੇ ਕਿ ਜਿਹੜੇ ਸਬਜ਼ੀਆਂ ਦੇ ਭਾਅ ਅੱਜ ਦੇ ਕੀ ਹਨ, ਕਿ ਤੁਹਾਡੀ ਜੇਬ ਨੂੰ ਜਿਹੜਾ ਚੂਨਾ ਨਾ ਲੱਗ ਸਕੇ। ਇਸ ਦੇ ਨਾਲ ਜੇ ਗੱਲ ਕੀਤੀ ਜਾਵੇ ਲਸਣ ਦੀ, ਤਾਂ ਲਸਣ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਦੋ ਸੌ ਸੱਤਰ ਰੁਪਏ ਪ੍ਰਤੀ ਕਿਲੋ ਔਰ ਵੱਧ ਤੋਂ ਵੱਧ ਤਿੰਨ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਲਸਣ ਵਿਕਿਆ। ਦੋਸਤੋ, ਪਿਆਜ਼ ਦੀ ਗੱਲ ਕੀਤੀ ਜਾਵੇ, ਜਿਵੇਂ ਕਿ ਅੱਜ ਦੇ ਅੱਜ ਦੇ ਹਿਸਾਬ ਦੇ ਨਾਲ ਜਿਵੇਂ ਕਿ ਪਿਆਜ਼ ਸਭ ਤੋਂ ਮਹਿੰਗਾ ਚੱਲ ਰਿਹਾ ਕਿ ਪਿਆਜ਼ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਪਿਆਜ਼ ਘੱਟੋ ਘੱਟ ਪੰਤਾਲੀ ਰੁਪਏ ਕਿਲੋ ਔਰ ਵੱਧ ਤੋਂ ਵੱਧ ਅੜਤਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਤੇ ਇਸ ਦੇ ਨਾਲ ਦੱਸਦੀ ਕਿ ਭਿੰਡੀ ਦੀ ਸਬਜ਼ੀ, ਭਿੰਡੀ ਵੀ ਅੱਜ ਘੱਟੋ ਘੱਟ ਤੀਹ ਰੁਪਏ ਪ੍ਰਤੀ ਕਿਲੋ ਔਰ ਵੱਧ ਤੋਂ ਵੱਧ ਚਾਲੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕੀ। ਜੇ ਗੱਲ ਕੀਤੀ ਜਾਵੇ ਤਾਂ ਝਾੜ ਕਰੇਲੇ ਦੀ, ਝਾੜ ਕਰੇਲੇ ਨੇ ਵੀ ਅੱਜ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ ਜਿਹੜਾ ਝਾੜ ਕਰੇਲਾ। ਦੋਸਤੋ, ਦੱਸ ਦਈਏ ਕਿ ਜਿਹੜੇ ਵਿਕਰੇਤੇ ਆ ਤੁਹਾਨੂੰ ਦੋ ਢਾਈ ਸੌ ਰੁਪਏ ਕਿਲੋ ਦੇ ਪ੍ਰਤੀ ਹਿਸਾਬ ਦੇ ਨਾਲ ਜਿਹੜਾ ਰੇਟ ਦੱਸ ਦਿੰਦੇ ਨੇ, ਕਿਉਂਕਿ ਤੁਹਾਨੂੰ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਸਾਰੇ ਰੇਟ ਸਬਜ਼ੀਆਂ ਦੇ ਕੀ ਨੇ ਅੱਜ ਦੇ ਜਿਹੜੇ ਹੋਲਸੇਲ ਸਬਜ਼ੀ ਮੰਡੀ ਦੇ। ਜੇ ਅੱਜ ਆਪਾਂ ਗੱਲ ਕਰੀਏ ਤਾਂ ਸ਼ਿਮਲਾ ਮਿਰਚ ਦੀ, ਦੋਸਤੋ ਸ਼ਿਮਲਾ ਮਿਰਚ ਦਾ ਰੇਟ ਜਿਹੜਾ ਅੱਜ ਪੰਜਾਹ ਰੁਪਏ ਪ੍ਰਤੀ ਕਿਲੋ ਔਰ ਜ਼ਿਆਦਾ ਤੋਂ ਜ਼ਿਆਦਾ ਸੱਤਰ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜੀ ਸ਼ਿਮਲਾ ਮਿਰਚ ਵਿਕੀ। ਇਸ ਦੇ ਨਾਲ ਨਾਲ ਦੱਸਦੀ ਕਿ ਟਮਾਟਰ, ਜਿਹੜੇ ਕਿ ਟਮਾਟਰ ਹੈ ਤੁਹਾਨੂੰ ਆਮ ਹੀ ਜ਼ਿਆਦਾ ਰੇਟ ਦੱਸ ਦਿੰਦੇ ਟਮਾਟਰ ਦਾ, ਕਿਉਂਕਿ ਆਮ ਹਰ ਇੱਕ ਘਰਾਂ ਦੇ ਵਿੱਚ ਵਰਤਣ ਵਾਲੀਆਂ ਸਬਜ਼ੀਆਂ ਹਨ, ਕਿਉਂਕਿ ਸਬਜ਼ੀਆਂ ਦੇ ਜਿਹੜੇ ਖਰੀਦਦਾਰ ਹੁੰਦੇ ਆ ਉਹਨਾਂ ਨੂੰ ਸਾਰੇ ਰੇਟਾਂ ਦਾ ਪ੍ਰੋਪਰ ਜਿਹੜਾ ਕਿ ਨਹੀਂ ਪਤਾ ਹੁੰਦਾ ਵੀ ਹੋਲਸੇਲ ਦਾ ਕੀ ਰੇਟ ਆ। ਤੁਹਾਨੂੰ ਟਮਾਟਰ ਜ਼ਿਆਦਾ ਤੋਂ ਜ਼ਿਆਦਾ ਦੱਸ ਦਈਏ ਕਿ ਟਮਾਟਰ ਅੱਜ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਘੱਟੋ ਘੱਟ ਤੀਹ ਰੁਪਏ ਪ੍ਰਤੀ ਕਿਲੋ ਔਰ ਵੱਧ ਤੋਂ ਵੱਧ ਪੈਂਤੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜਾ ਟਮਾਟਰ ਵਿਕਿਆ। ਤੇ ਇਹਦੇ ਨਾਲ ਦੱਸ ਦਈਏ ਕਿ ਬੈਂਗਣ ਬੈਂਗਣ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਪੱਚੀ ਰੁਪਏ ਔਰ ਜ਼ਿਆਦਾ ਤੋਂ ਜ਼ਿਆਦਾ ਤੀਹ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਦੱਸ ਦਈਏ ਕਿ ਜਿਹੜਾ ਪਰਮਲ ਹੈ ਇਹ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਵੀਹ ਰੁਪਏ ਔਰ ਜ਼ਿਆਦਾ ਤੋਂ ਜ਼ਿਆਦਾ ਪੱਚੀ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਗੁਆਰੇ ਦੀ ਗੱਲ ਕੀਤੀ ਜਾਵੇ ਦੋਸਤੋ, ਸਾਡਾ ਜਿਹੜਾ ਬਰੀਕ ਗੁਆਰਾ ਹੁੰਦਾ, ਛੋਟੀ ਫਲੀ ਕਹਿ ਦਿੰਦੇ ਆ ਆਪਾਂ, ਉਹ ਅੱਜ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਵਿਕਿਆ। ਦੋਸਤੋ, ਇਸ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ, ਜਿਹੜਾ ਗੁਆਰਾ ਤੁਹਾਨੂੰ ਤਿੱਗਣਾ ਰੇਟ ਲਗਾਇਆ ਜਾਂਦਾ, ਦੋ ਢਾਈ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਿਹੜੇ ਤੁਹਾਨੂੰ ਰੇਹੜੀਆਂ ਫੜੀਆਂ ਵਾਲੇ ਦੱਸਦੇ ਆ, ਤੇ ਜ਼ਰੂਰ ਧਿਆਨ ਰੱਖਿਆ ਕਰੋ ਇਸ ਗੱਲ ਦਾ, ਕਿਉਂਕਿ ਜਿਹੜੀ ਤੁਹਾਡੀ ਜੇਬ ਦਾ ਚੂਨਾ ਨਾ ਲੱਗ ਸਕੇ। ਤੇ ਹਰ ਰੋਜ਼ ਇਸ ਵੀਡੀਓ ਨੂੰ ਦੇਖਿਆ ਕਰੋ ਤਾਂ ਕਿ ਜਿਹੜੇ ਸਬਜ਼ੀਆਂ ਦੇ ਰੇਟ ਤੁਹਾਡੇ ਤੱਕ ਪਹੁੰਚ ਸਕਣ। ਦੋਸਤੋ, ਖੀਰੇ ਦੀ ਗੱਲ ਕੀਤੀ ਜਾਵੇ ਤਾਂ ਜਿਹੜਾ ਖੀਰਾ, ਦੇਸੀ ਖੀਰੇ ਦੀ ਗੱਲ ਕਰ ਲੈਂਦੇ ਆਪਾਂ, ਤਾਂ ਇਸ ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਦੇਸੀ ਖੀਰਾ ਹੈ ਘੱਟੋ ਘੱਟ ਪੰਦਰਾਂ ਰੁਪਏ ਪ੍ਰਤੀ ਕਿਲੋ ਔਰ ਵੱਧ ਤੋਂ ਵੱਧ ਵੀਹ ਰੁਪਏ ਪ੍ਰਤੀ ਕਿਲੋ। ਜਿਹੜਾ ਚਾਈਨੀਜ਼ ਖੀਰਾ ਹੈਗਾ ਦੋਸਤੋ, ਚਾਈਨੀਜ਼ ਖੀਰੇ ਨੂੰ ਦੱਸ ਦਈਏ ਘੱਟੋ ਘੱਟ ਅਠਾਈ ਰੁਪਏ ਤੋਂ ਵੱਧ ਤੋਂ ਵੱਧ ਤੀਹ ਰੁਪਏ ਕਿਲੋ ਵਿਕਿਆ, ਤਾਂ ਕਿ ਜਿਹੜੇ ਤੁਹਾਡੇ ਤੱਕ ਜਿਹੜੇ ਰੇਟ ਪਹੁੰਚ ਸਕਣ, ਕਿ ਤਾਂ ਕਿ ਜਿਹੜੀ ਤੁਹਾਡੀ ਜੇਬ ਨੂੰ ਚੂਨਾ ਨਾ ਲੱਗਾ ਸਕੇ। ਸੱਤਰ ਪਚੱਤਰ ਰੁਪਏ ਤੱਕ ਜਿਹੜੇ ਰੇਟ ਦੱਸ ਦਿੰਦੇ ਨੇ, ਤੁਸੀਂ ਪੁੱਛਦੇ ਨਹੀਂ, ਤੁਸੀਂ ਉਸੇ ਤਰ੍ਹਾਂ ਉਹਨਾਂ ਨੂੰ ਉਨੇ ਪੈਸੇ ਦੇ ਕੇ ਆਪਣੇ ਘਰ ਵਾਪਸ ਆ ਜਾਂਦੇ ਆ। ਦੋਸਤੋ, ਜਰੂਰ ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ। ਜੇ ਅੱਜ ਆਪਾਂ ਧਨੀਏ ਦੀ ਗੱਲ ਕਰੀਏ ਤਾਂ ਧਨੀਆ ਬਠਿੰਡਾ ਦੀ ਹੋਲਸੇਲ ਸਬਜ਼ੀ ਮੰਡੀ ਦੇ ਵਿੱਚ ਅੱਜ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਗੋਭੀ ਦੀ ਗੱਲ ਕਰੀਏ ਤਾਂ ਗੋਭੀ ਤੁਹਾਨੂੰ ਦੱਸ ਦਈਏ, ਗੋਭੀ ਗੋਭੀ ਦੀ ਦੋਸਤੋ ਗੋਭੀ ਦਾ ਰੇਟ ਘੱਟੋ ਘੱਟ ਅੱਜ ਪੰਜਾਹ ਰੁਪਏ ਔਰ ਵੱਧ ਤੋਂ ਵੱਧ ਪਚਵੰਜਾ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕਿਆ। ਦੋਸਤੋ, ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਰਿਟੇਲ ਮੰਡੀ ਦੇ ਵਿੱਚ ਜਿਹੜੀਆਂ ਰੇਹੜੀਆਂ ਫੜੀਆਂ ਵਾਲੇ ਆ, ਗੋਭੀ ਹੁਣ ਤੁਹਾਨੂੰ ਦੱਸ ਦਈਏ ਕਿ ਅੱਸੀ ਨੱਬੇ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵੇਚਦੇ ਆ, ਸੌ ਵੀ ਲਗਾ ਲੈਂਦੇ ਆ। ਜਰੂਰ ਧਿਆਨ ਰੱਖਿਆ ਕਰੋ, ਕਿਉਂਕਿ ਗੋਭੀ ਦਾ ਰੇਟ ਪੰਜਾਹ ਤੋਂ ਪਚਵੰਜਾ ਰੁਪਏ ਵਿਕਿਆ, ਤੇ ਜਰੂਰ ਇਸ ਗੱਲ ਦਾ ਖਿਆਲ ਰੱਖਣਾ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੇ ਹਰ ਰੋਜ਼ ਦੀ ਤਰ੍ਹਾਂ ਹਰ ਤੱਕ ਜਿਹੜੇ ਹਰ ਘਰ ਦੇ ਵਿੱਚ ਜਿਹੜੇ ਸਬਜ਼ੀਆਂ ਦੇ ਭਾਅ ਪਹੁੰਚ ਸਕਣ, ਤੁਹਾਡੀ ਜੇਬ ਨੂੰ ਚੂਨਾ ਨਾ ਲੱਗ ਸਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।